ਭੈਣ ਰਵਿੰਦਰ ਕੌਰ ਇੰਨੀ ਅਪਸੈਟ ਹੋ ਗਈ, ਸੜਕਾਂ ਤੇ ਤੁਰੀ ਫਿਰਦੀ ਇਕੱਲੀ, ਪੈਰ ਤੇ ਜ਼ਖਮ ਹੋ ਗਿਆ, ਕੀੜੇ ਪੈ ਗਏ। ਘਰ ਵਾਲੇ ਦੀ ਮੌਤ ਹੋਣ ਤੋਂ ਬਾਅਦ ਭੈਣ ਰਵਿੰਦਰ ਕੌਰ ਵੀ ਅਪਸੈਟ ਹੋ ਗਈ।
ਉਹ ਅੰਗੂਠਾ ਲੈਣ ਵਾਲਾ ਅੰਗੂਠਾ ਲੈ ਜੂਗਾ, ਡਿੱਗ ਜੂਗਾ ਅੰਗੂਠਾ ਲੈ ਕੇ। ਅੰਗੂਠਾ ਲੈ ਕੇ ਡਿੱਗ ਜਾਣਾ।
ਜਿਹੜੇ ਰਾਹ ਤੇ ਬਾਪ ਤੁਰ ਗਿਆ, ਉਸੇ ਰਾਹ ਤੇ ਬੱਚੇ ਜਾਣ ਨੂੰ ਤਿਆਰ ਖੜੇ ਆ। ਤੇ ਘਰ ਦੀ ਸੁਹਾਣੀ, ਘਰ ਦੀ ਮਾਲਕਣ ਕਮਲੀ ਹੋ ਕੇ ਦਰ ਦਰ ਦੀਆਂ ਠੋਕਰਾਂ ਖਾਂਦੀ, ਕੀੜਿਆਂ ਤੋਂ ਖਾਧੀ ਜਾ ਰਹੀ ਆ। ਤੇ ਰਵਿੰਦਰ ਕੌਰ ਭੈਣ ਵਾਸਤੇ ਅਰਦਾਸ ਕਰਿਓ।
ਕੁੜੇ, ਤੈਨੂੰ ਦਵਾਈ ਦਵਾ ਦੀ ਆ ਜੀ।
ਦਵਾਈ ਤਾਂ ਲਈ, ਉਹ ਡਾਕਟਰ ਨੇ ਥਿਨਰ ਪਾਤਾ।
ਹੈ?
ਥਿਨਰ ਵਾਲੀ ਦਵਾਈ ਪਾਤੀ, ਉਹਦੇ ਨਾਲ ਚੱਲ ਪਏ ਜ਼ਿਆਦਾ ਸੀ। ਦਵਾਈ ਉੱਤੇ ਪਾਈ, ਉਹ ਮਾਸ ਮੱਚ ਗਿਆ ਤੇ ਉਹ ਜੀ ਜੇ ਸਾਰੇ ਬਾਹਰ ਆ ਗਏ।
ਅੱਛਾ।
ਤੇ ਹੁਣ ਤੂੰ ਟੈਕ ਕੇ ਜੀ ਵਿੱਚ ਬਹੁਤ ਤੁਰੇ ਫਿਰਦੇ ਆ।
ਹਾਂ, ਉਹ ਜੀ ਸਾਰੇ ਮਾਰਤੇ ਮਾਰਤੇ। ਹਾਂਜੀ, ਉਹ ਜੀ ਮਾਰਤੇ ਅੱਧੇ ਦੇ।
ਦਵਾਈ ਦੇ।
ਬਹੁਤ ਪਹਿਲਾਂ ਵਾਲੇ ਜੀ ਅੱਡ ਮਾਰੇ, ਉਦੋਂ ਗਾਂਹ ਵਾਲੇ ਜੀ ਸੀਗੇ ਮਾਰੇ।
ਤੇ ਆਪਾਂ ਦਵਾਈ ਦਵਾ ਦੇ, ਤੈਨੂੰ ਪੈਰ ਤੇ ਲੋਡ ਕਰਾਂ, ਡਾਕਟਰ ਦੇ ਲੈ ਚੱਲਦੇ ਆ।
ਨਾ ਨਾ ਨਾ, ਦਵਾਈ ਤਾਂ ਲਈ ਆਪਾਂ ਹੁਣ।
ਇਹ ਨਾਨਕਸਰ ਚੱਲੀਏ, ਇਹ ਆਈ ਨਾਨਕਸਰ ਜਾਂਦੀ ਰੋਜ਼।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ supneya da ghar ਇੱਕ ਭੈਣ ਪਹੁੰਚੀ ਆ। ਭੈਣ ਦਾ ਨਾਂ ਹੈਗਾ ਰਵਿੰਦਰ ਕੌਰ। ਇਹ ਪੂਰੀ ਵੀਡੀਓ ਦੇਖਿਓ ਜਰੂਰ। Wife of late Sardar Jaswinder Singh. ਜਦੋਂ ਭੈਣ ਇਸ ਘਰ 'ਚ ਵਿਆਹ ਕੇ ਆਈ ਸੀ, ਪਿੰਡ ਮੱਲੀਆਂ ਦੀ ਤਲਵੰਡੀ, ਜ਼ਿਲ੍ਹਾ ਮੋਗਾ। ਸਹੁਰਾ ਵੀ ਚੋਟੀ ਦਾ ਮਿਸਤਰੀ ਸੀ, ਘਰ ਵਾਲਾ ਵੀ ਮਿਸਤਰੀ ਸੀ, ਬਹੁਤ ਵਧੀਆ ਹੁਨਰਮੰਦ ਪਰਿਵਾਰ 'ਚ ਵਿਆਹ ਕੇ ਆਈ ਸੀ। ਪਰ ਕੁਛ ਕਰਮਾਂ ਦੀ ਗੱਲ ਕਰ ਲਈਏ, ਘਰ ਵਾਲਾ ਵੀ ਨਸ਼ੇ ਕਰਨ ਲੱਗ ਗਿਆ, ਅਪਸੈਟ ਹੋ ਗਿਆ, ਕੁੱਟਮਾਰ ਕਰਦਾ। ਬੱਚੇ ਹੋ ਗਏ, ਦੋ ਬੇਟੇ ਹੋਏ, ਉਹ ਵੀ ਗੱਭਰੂ ਹੋ ਗਏ, ਉਹ ਵੀ ਪੁੱਠੇ ਸਿੱਧੇ ਕੰਮਾਂ 'ਚ ਪੈ ਗਏ, ਨਸ਼ੇ ਕਰਨ ਲੱਗ ਗਏ। ਤਾਂ ਘਰ ਵਾਲੇ ਦੀ ਮੌਤ ਹੋ ਗਈ। ਘਰ ਵਾਲੇ ਦੀ ਮੌਤ ਹੋਣ ਤੋਂ ਬਾਅਦ ਭੈਣ ਰਵਿੰਦਰ ਕੌਰ ਵੀ ਅਪਸੈਟ ਹੋ ਗਈ। ਭੈਣ ਰਵਿੰਦਰ ਕੌਰ ਇੰਨੀ ਅਪਸੈਟ ਹੋ ਗਈ, ਸੜਕਾਂ ਤੇ ਤੁਰੀ ਫਿਰਦੀ ਇਕੱਲੀ, ਪੈਰ ਤੇ ਜ਼ਖਮ ਹੋ ਗਿਆ, ਕੀੜੇ ਪੈ ਗਏ। ਮੁੰਡੇ ਵੀ ਧਿਆਨ ਨਾ ਦਿੰਦੇ, ਮੁੰਡੇ ਵੀ ਆਪਣੀ ਮਾਂ ਵੱਲ ਨਾ ਦੇਖਦੇ। ਸੜਕਾਂ ਤੇ ਤੁਰੀ ਫਿਰਦੀ ਭੈਣ ਰਵਿੰਦਰ ਕੌਰ ਇਕੱਲੀ ਹੋਈ ਗੱਲਾਂ ਕਰਦੀ, ਝੱਲੀ ਹੋਈ।
ਆਪਣੇ ਆਪ ਨਾਲ ਹੀ ਗੱਲਾਂ ਕਰਦੀ। ਧੰਨਵਾਦ ਨਗਰ ਨਿਵਾਸੀਆਂ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ। ਗੁਰਮਿੰਦਰ ਸਿੰਘ ਆ ਬਾਈ ਗਵਾਂਢੀ, ਵੀਰਪਾਲ ਕੌਰ ਆ ਭੈਣ ਵਾਈਫ ਆਫ ਦਰਸ਼ਨ ਸਿੰਘ, ਮਨਪ੍ਰੀਤ, ਇਹ ਬਾਈ ਸਾਰੇ ਜਿਹੜੇ ਦਵਿੰਦਰ ਸਿੰਘ ਪਿੰਡ ਗਾਲਬ ਤੋਂ, ਸਾਡੇ ਟੀਮ ਦਾ ਮੈਂਬਰ ਗਗਨਦੀਪ ਗਾਲਬ ਤੋਂ, ਇਹਨਾਂ ਸਾਰਿਆਂ ਨੇ ਅੱਜ ਇਹ ਉਪਰਾਲਾ ਕੀਤਾ, ਇਸ ਭੈਣ ਨੂੰ supneya da ghar ਲੈ ਕੇ ਆਏ। ਪਰ ਭੈਣ ਦੇ ਚਿਹਰੇ ਵੱਲ ਦੇਖ ਕੇ, ਭੈਣ ਵੱਲ ਦੇਖ ਕੇ, ਭੈਣ ਦੇ ਹਾਲਾਤਾਂ ਵੱਲ ਦੇਖ ਕੇ ਬੜਾ ਦੁੱਖ ਵੀ ਲੱਗਿਆ ਵੀ ਦੋ ਸ਼ੇਰਾਂ ਵਰਗੇ ਜਵਾਨ ਪੁੱਤ ਨੇ, ਸਿਰ ਦਾ ਸਾਈਂ, ਕਿਹੜੀ ਨਜ਼ਰ ਲੱਗ ਗਈ। ਅੱਜ ਪੰਜਾਬ ਦੇ ਵਿੱਚ ਪੂਰੇ ਦਾ ਪੂਰਾ ਪਰਿਵਾਰ ਖਤਮ ਹੋ ਰਿਹਾ, ਕਿਹੜੀ ਨਜ਼ਰ ਲੱਗ ਗਈ ਸਾਡੇ ਪੰਜਾਬ ਨੂੰ। ਜਿਹੜੇ ਰਾਹ ਤੇ ਬਾਪ ਤੁਰ ਗਿਆ, ਉਸੇ ਰਾਹ ਤੇ ਬੱਚੇ ਜਾਣ ਨੂੰ ਤਿਆਰ ਖੜੇ ਆ ਤੇ ਘਰ ਦੀ ਸੁਹਾਣੀ, ਘਰ ਦੀ ਮਾਲਕਣ ਕਮਲੀ ਹੋ ਕੇ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਂਦੀ, ਕੀੜਿਆਂ ਤੋਂ ਖਾਧੀ ਜਾ ਰਹੀ ਆ। ਕਿੱਧਰ ਨੂੰ ਜਾ ਰਿਹਾ ਸਾਡਾ ਅੱਜ ਦਾ ਸਮਾਜ? ਪਰ ਸਾਡੇ ਪੰਜਾਬ ਦੇ ਲੋਕ ਬਿਜ਼ੀ ਨੇ, ਵੋਟਾਂ ਪੈ ਰਹੀਆਂ, ਹਰ ਸਰਪੰਚਾਂ ਦੀਆਂ ਬੋਲੀਆਂ ਲੱਗ ਰਹੀਆਂ। ਅਸੀਂ ਵੋਟਾਂ ਦੇ ਮਾਹੌਲ ਚੋਂ ਨਿਕਲ ਹੀ ਨਹੀਂ ਪਾਉਂਦੇ, ਸਾਨੂੰ ਨਿਕਲ ਹੀ ਨਹੀਂ ਦਿੱਤਾ ਜਾਂਦਾ, ਸਾਨੂੰ ਸੋਚਣ ਹੀ ਨਹੀਂ ਦਿੱਤਾ ਜਾ ਰਿਹਾ ਵੀ ਇੱਦਾਂ ਦੇ ਹਾਲਾਤ ਕਿਉਂ ਬਣ ਗਏ, ਕਿਉਂ ਬਣ ਗਏ। ਜੇ ਪਿਓ ਨਸ਼ੇ ਕਰਦਾ ਸੀ, ਬੱਚੇ ਵੀ ਕਿਵੇਂ ਲੱਗ ਗਏ ਵਾਪਸ? ਜੇ ਲੱਗੇ ਤਾਂ ਕੋਈ ਕਿਉਂ ਨਹੀਂ ਅੱਗੇ ਵਧਿਆ? ਕੋਈ ਮਾਸੀ, ਕੋਈ ਮਾਸੜ, ਕੋਈ ਰਿਸ਼ਤੇਦਾਰ, ਕੋਈ ਮਾਮਾ, ਕੋਈ ਚਾਚਾ, ਕੋਈ ਤਾਇਆ, ਕੋਈ ਭੂਆ, ਕੋਈ ਫੁੱਫੜ, ਕਿਉਂ ਲਵਾਰਸ ਹੋ ਗਈ ਰਵਿੰਦਰ ਕੌਰ? ਭਰੇ ਪੂਰੇ ਪਰਿਵਾਰ ਦੀ ਇਹ ਧੀ, ਇਹ ਨੂੰਹ ਅੱਜ ਇੱਦਾਂ ਦਰ ਦਰ ਦੀਆਂ ਕਿਉਂ ਠੋਕਰਾਂ ਖਾਣ ਲਈ ਮਜਬੂਰ ਹੋਈ? ਸੋਚਿਓ, ਵਿਚਾਰਿਓ ਵੀ, ਤੇ ਰਵਿੰਦਰ ਕੌਰ ਭੈਣ ਵਾਸਤੇ ਅਰਦਾਸ ਕਰਿਓ, ਇਹਦੇ ਬੱਚਿਆਂ ਵਾਸਤੇ ਵੀ ਅਰਦਾਸ ਕਰਿਓ, ਇਹਦੇ ਬੇਟਿਆਂ ਨੂੰ ਮਹਾਰਾਜ ਸੁਮੱਤ ਬਖਸ਼ਣ ਸੱਚੇ ਪਾਤਸ਼ਾਹ, ਇਹ ਘਰ ਦੁਬਾਰਾ ਹੱਸਦਾ ਵਸਦਾ ਹੋਵੇ। ਰਵਿੰਦਰ ਕੌਰ ਭੈਣ ਦੇ ਘਰ 'ਚ, ਪਰਿਵਾਰ 'ਚ, ਜ਼ਿੰਦਗੀ 'ਚ ਖੁਸ਼ੀਆਂ ਵਾਪਸ ਆਉਣ। waheguru ਜੀ ਕਾ ਖਾਲਸਾ, waheguru ਜੀ।